ਬਿਕਰਮ ਸਿੰਘ ਮਜੀਠੀਆ ਦੇ ਉੱਤੇ ਪੰਜਾਬ ਸਰਕਾਰ ਦਾ ਇੱਕ ਹੋਰ ਵੱਡਾ ਐਕਸ਼ਨ। ਐਸਆਈਟੀ ਦੇ ਵੱਲੋਂ ਦੁਬਾਰਾ ਸਮਨ ਜਾਰੀ ਕਰ ਲਏ ਗਏ ਨੇ ਔਰ ਸਮਨ ਜਿਹੜੇ ਨੇ ਉਹ ਤੀਜੀ ਵਾਰ ਦੁਬਾਰਾ ਜਾਰੀ ਹੋਏ ਨੇ ਜਦੋਂ ਤੋਂ ਕੋਰਟ ਦਾ ਆਰਡਰ ਆਇਆ। ਸਮਨ ਦੇ ਮੁਤਾਬਕ 8 ਤਰੀਕ, 8 ਅਗਸਤ ਦੀ ਤਰੀਕ ਮਖਸੂਸ ਰੱਖੀ ਗਈ ਹੈ। ਉਸ ਦਿਨ ਬਿਕਰਮ ਸਿੰਘ ਮਜੀਠੀਆ ਨੂੰ ਪੁੱਛਗਿੱਛ ਵਾਸਤੇ ਬੁਲਾਇਆ ਗਿਆ। ਪਟਿਆਲਾ ਪੁਲਿਸ ਰੇਂਜ ਜਿਹੜਾ ਉਹ ਤਲਬ ਕੀਤਾ ਗਿਆ ਆ ਔਰ ਇਸ ਤੋਂ ਪਹਿਲਾਂ ਬਿਕਰਮ ਸਿੰਘ ਮਜੀਠੀਆ ਦੋ ਵਾਰ ਇਹਨਾਂ ਸਮਨਜ਼ ਨੂੰ ਆਪਣੇ ਵੱਲੋਂ ਰੱਦ ਕਰ ਚੁੱਕੇ ਨੇ। ਉਹਨਾਂ ਨੇ ਇੱਥੋਂ ਇਹਨਾਂ ਸਮਨਜ਼ ਦੇ ਉੱਤੇ ਆਉਣੋਂ ਇਨਕਾਰ ਕਰ ਦਿੱਤਾ ਸੀਗਾ। ਹਾਲਾਂਕਿ ਉਸ ਵੇਲੇ ਆਪਣੇ ਇੱਕ ਕੇਸ ਦਾ ਹਵਾਲਾ ਦਿੰਦਿਆਂ ਹੋਇਆਂ, ਉਹੀ ਜਿਹੜਾ ਡਰੱਗ ਮਾਮਲਾ, ਉਸ ਦੇ ਵਿੱਚ ਜਿਹੜਾ ਮਨੀ ਲਾਂਡਰਿੰਗ ਕੇਸ ਚੱਲ ਰਿਹਾ ਸੀ, ਉਸ ਸੰਬੰਧੀ ਹਵਾਲਾ ਦਿੱਤਾ ਕਿ ਉਹਨਾਂ ਨੇ ਉਸ ਰਿਲੇਟਡ ਵੀ ਜਿਹੜਾ ਉਹ ਪੇਸ਼ੀਆਂ ਭੁਗਤਣੀਆਂ ਨੇ, ਜਿਸ ਵਾਸਤੇ ਲਿਖਤੀ ਤੌਰ ਤੇ ਬਿਕਰਮ ਸਿੰਘ ਮਜੀਠੀਆ ਨੇ ਆਪਣਾ ਨਾ ਆਉਣ ਦਾ ਕਾਰਨ ਜ਼ਾਹਿਰ ਕਰ ਦਿੱਤਾ ਸੀ, ਪਰ ਦੁਬਾਰਾ ਉਹਨਾਂ ਨੂੰ ਸਮਨ ਕੀਤਾ ਗਿਆ। ਹਾਲਾਂਕਿ ਚਰਚਾਵਾਂ ਚੱਲ ਰਹੀਆਂ ਸੀ ਕਿ ਬਿਕਰਮ ਸਿੰਘ ਮਜੀਠੀਆ ਹੁਣ ਕਸੂਤੇ ਫਸ ਸਕਦੇ ਨੇ, ਪਰ ਹੁਣ ਦੁਬਾਰਾ ਇੱਕ ਸਮਨ ਜਾਰੀ ਹੋ ਚੁੱਕਿਆ। 8 ਤਰੀਕ, 8 ਅਗਸਤ ਦੀ ਤਰੀਕ ਜਿਹੜੀ ਉਹ ਪਾਈ ਗਈ ਹੈ। 6000 ਕਰੋੜ ਦਾ ਡਰੱਗ ਮਾਮਲਾ ਵਿੱਚ ਬਿਕਰਮ ਸਿੰਘ ਮਜੀਠੀਆ ਦੀ ਸ਼ਮੂਲੀਅਤ ਦੇ ਇਲਜ਼ਾਮ ਨੇ ਔਰ ਉਸੇ ਦੇ ਚੱਲਦੇ ਹੋਏ ਬਿਕਰਮ ਸਿੰਘ ਮਜੀਠੀਆ ਤੋਂ ਪੁੱਛਗਿੱਛ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਹਾਲਾਂਕਿ ਅਕਾਲੀ ਲੀਡਰ ਔਰ ਜਿਹੜੇ ਸਮਰਥਕ ਨੇ ਬਿਕਰਮ ਮਜੀਠੀਆ ਦੇ, ਇੱਥੋਂ ਤੱਕ ਕਹਿੰਦੇ ਨੇ ਕਿ ਇਸ ਤੋਂ ਪਹਿਲਾਂ ਜਿੰਨੀਆਂ ਵੀ ਪੁੱਛ ਪੜਤਾਲਾਂ ਹੋਈਆਂ ਨੇ, ਇਸ ਦੇ ਬਾਵਜੂਦ ਕਿਹੜੇ ਤੱਥ ਨੇ ਜਿਹੜੇ ਇਕੱਠੇ ਕੀਤੇ ਗਏ ਨੇ, ਉਹਨਾਂ ਬਾਰੇ ਵੀ ਇੱਕ ਵਾਰੀ ਵਿਸਥਾਰਪੂਰਵਕ ਦੱਸਿਆ ਜਾਣਾ ਚਾਹੀਦਾ ਕਿ ਕਿਹੜੇ ਤੱਥ ਨੇ ਜਿਹੜੇ ਐਸਆਈਟੀ ਇਕੱਠੇ ਕਰ ਚੁੱਕੀ ਹੈ ਔਰ ਜਿਨ੍ਹਾਂ ਦੇ ਆਧਾਰ ਦੇ ਉੱਤੇ ਵਾਰ-ਵਾਰ ਬਿਕਰਮ ਸਿੰਘ ਮਜੀਠੀਆ ਨੂੰ ਤਲਬ ਕੀਤਾ ਜਾ ਰਿਹਾ। ਹਾਲਾਂਕਿ ਰੋਸ ਤੇ ਤੈਸ਼ ਦੇ ਵਿੱਚ ਜ਼ਰੂਰ ਨੇ ਮਜੀਠੀਆ ਦੇ ਚਾਹਵਾਨ ਔਰ ਅਕਾਲੀ ਲੀਡਰ, ਪਰ ਇਸ ਦੇ ਬਾਵਜੂਦ ਦੁਬਾਰਾ ਸਮਨ ਕਰ ਲਿਆ ਗਿਆ ਐਸਆਈਟੀ ਦੇ ਵੱਲੋਂ। ਐਸਆਈਟੀ ਦੇ ਇਸ ਸਮਨ ਤੋਂ ਬਾਅਦ ਬਿਕਰਮ ਸਿੰਘ ਮਜੀਠੀਆ ਨੂੰ 8 ਅਗਸਤ ਨੂੰ ਬੁਲਾਇਆ ਗਿਆ, ਪਰ ਸਵਾਲ ਇਹ ਹੈ ਕਿ ਕੀ ਬਿਕਰਮ ਮਜੀਠੀਆ 8 ਅਗਸਤ ਨੂੰ ਇਸ ਪੇਸ਼ੀ ਦੇ ਵਿੱਚ ਪਹੁੰਚ ਸਕਣਗੇ ਜਾਂ ਨਹੀਂ, ਕਿਉਂਕਿ ਪਿਛਲੀ ਵਾਰ ਵੀ ਮਜੀਠੀਆ ਨੂੰ ਜੁਡੀਸ਼ੀਅਲ ਰੁਝੇਵਿਆਂ ਦੇ ਕਾਰਨ ਇਹਨਾਂ ਪੇਸ਼ੀਆਂ ਨੂੰ ਸਕਿਪ ਕਰਨਾ ਪਿਆ ਸੀ। ਕਿ ਇਸ ਵਾਰ ਬਿਕਰਮ ਮਜੀਠੀਆ ਆਉਣਗੇ ਜਾਂ ਨਹੀਂ, ਇਹ ਸਮਾਂ ਦੱਸੇਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ oneindiapunjabi ਤੇ।
Subscribe to One India channel and never miss an update.